ਅਸੀਂ ਇਸ ਵਕਤ ਅ, ਮਾਣਕਪੁਰ ਦੇ ਅ, ਨੰਗਲ ਦੇ ਨਾਲ ਲੱਗਦੇ ਪਿੰਡ ਮਾਣਕਪੁਰ ਦੇ ਸਕੂਲ ਵਿੱਚ ਖੜ੍ਹੇ ਹਾਂ। ਇੱਥੇ ਆਉਣ ਦਾ ਕਾਰਨ ਇਹੀ ਹੈ ਕਿ ਜਿਹੜੇ ਪਿਛਲੀ ਦਿਨੀ ਪੰਚਾਇਤ ਵੱਲੋਂ ਅ, ਇਸ ਸਕੂਲ ਨੂੰ ਜਿਹੜੀ ਹੈ ਗਰਾਊਂਡ ਦਿੱਤ ਗਰਾਊਂਡ ਵਾਸਤੇ ਜਿਹੜੀ ਹੈ ਤਿੰਨ ਏਕੜ ਦੇ ਕਰੀਬ ਜਿਹੜੀ ਹੈ ਜਗ੍ਹਾ ਦਿੱਤੀ ਗਈ ਹੈ। ਸਕੂਲ ਨੂੰ ਅ, ਇਸ ਗਰਾਊਂਡ ਦੀ ਜਿਹੜੀ ਹੈ ਕਾਫੀ ਦਿੱਕਤ ਪਰੇਸ਼ਾਨੀ ਹੋਇਆ ਕਰਦੀ ਸੀ ਕਿ ਤਾਂ ਉਸੇ ਚੀਜ਼ ਨੂੰ ਦੇਖਦਿਆਂ ਹੋਇਆ ਪੰਚਾਇਤ ਨੇ ਇੱਕ ਮਤਾ ਪਾਸ ਕਰਕੇ ਜਿਹੜੀ ਹੈ ਤਿੰਨ ਏਕੜ ਜ਼ਮੀਨ ਜਿਹੜੀ ਹੈ ਇਸ ਸਕੂਲ ਨੂੰ ਦਿੱਤੀ ਹੈ, ਤਾਂ ਜੋ ਜਿਹੜੇ ਹੈ ਬੱਚੇ ਜਿਹੜੇ ਅ, ਨਸ਼ਿਆਂ ਵੱਲ ਜਾ ਰਹੇ ਆ ਜਾਂ ਫਿਰ ਜੋ ਮੋਬਾਈਲਾਂ ਦੇ ਉੱਪਰ ਲੱਗੇ ਰਹਿੰਦੇ ਆ, ਉਹਨਾਂ ਨੂੰ ਜਿਹੜਾ ਹੈ ਉਹਨਾਂ ਉਸ ਜਗ੍ਹਾ ਤੋਂ ਧਿਆਨ ਹਟਾ ਕੇ ਉਹਨਾਂ ਨੂੰ ਗਰਾਊਂਡ ਦੇ ਵੱਲ ਲਗਾਇਆ ਜਾਵੇ। ਉਸੇ ਚੀਜ਼ ਨੂੰ ਦੇਖਦਿਆਂ ਹੋਇਆਂ ਪੰਚਾਇਤ ਦੇ ਵੱਲੋਂ ਜਿਹੜਾ ਤਿੰਨ ਏਕੜ ਦੇ ਕਰੀਬ ਜਿਹੜੇ ਹੈ ਇਸ ਸਕੂਲ ਨੂੰ ਜਿਹੜੀ ਹੈ ਅ, ਜ- ਜਗ੍ਹਾ ਜਿਹੜੀ ਹੈ ਦਾਨ ਕੀਤੀ ਹੈ। ਤਾਂ ਇਹ ਇਹ ਜਗ੍ਹਾ ਇਸ ਹਿਸਾਬ ਨਾਲ ਜਿਹੜੀ ਦਾਨ ਕੀਤੀ ਹੈ ਕਿ ਜਿਹੜੇ ਸਕੂਲ ਦੇ ਨਾਲ ਹੀ ਜਿਹੜੀ ਹੈ ਰਜਿਸਟਰੀ ਉਹਨਾਂ ਵੱਲੋਂ ਕਰਵਾ ਦਿੱਤੀ ਜਾਵੇਗੀ। ਤਾਂ ਸਾਡੇ ਨਾਲ ਇਸ ਵਧੇਰੇ ਜਾਣਕਾਰੀ ਲਈ ਸਾਡੇ ਨਾਲ ਅ, ਪਿੰਡ ਦੇ ਸਰਪੰਚ ਤੇ ਸਕੂਲ ਦੇ ਅ, ਪ੍ਰਿੰਸੀਪਲ ਵੀ ਖੜੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ।
ਮੇਰਾ ਨਾਮ ਗੋਪਾਲ ਸ਼ਰਮਾ ਜੀ, ਮੈਂ ਪਿੰਡ ਮਾਣਕਪੁਰ ਤੋਂ ਸਰਪੰਚ ਹਾਂ। ਅਤੇ ਸਕੂਲ ਦੇ ਵਿੱਚ ਜੀ ਗਰਾਊਂਡ ਦੀ ਜ਼ਰੂਰਤ ਤਾਂ ਹੈ ਹੀ ਸੀ, ਕਿਉਂਕਿ ਗਰਾਊਂਡ ਵੀ ਬੜਾ ਛੋਟਾ ਸੀਗਾ। ਅਤੇ ਚਲੋ ਟੀਚਰਾਂ ਨਾਲ ਵੀ ਗੱਲਬਾਤ ਹੋ ਕੇ ਜੀ ਅਸੀਂ ਸਕੂਲ ਨੂੰ ਗਰਾਊਂਡ ਵਾਸਤੇ ਤਿੰਨ ਕਿੱਲੇ ਜ਼ਮੀਨ ਜਿਹੜੀ ਹੈ ਅਸੀਂ ਦਿੱਤੀ ਹੈ। ਅਗਰ ਜ਼ਰੂਰਤ ਪਈ ਤਾਂ ਆਪਾਂ ਥੋੜ੍ਹੀ ਹੋਰ ਵੀ ਦੇ ਸਕਦੇ ਹਾਂ, ਕੋਈ ਦਿੱਕਤ ਪਰੇਸ਼ਾਨੀ ਨਹੀਂ। ਸਾਡੇ ਕੋਲ ਜ਼ਮੀਨ ਦੀ ਕੋਈ ਦਿੱਕਤ ਨਹੀਂ ਹੈ, ਜ਼ਮੀਨ ਬਹੁਤ ਹੈ ਆਪਣੇ ਕੋਲ।
ਠੀਕ ਠੀਕ ਹੈ। ਕਿੰਨੀ ਕੁ ਹੋ ਸਕਾ ਤੁਹਾਡੇ ਕੋਲ ਜ਼ਮੀਨ ਹੈ ਪੰਚਾਇਤ ਕੋਲ ਇਸ ਟਾਈਮ?
ਹਾਂਜੀ, ਪੰਚਾਇਤ ਕੋਲ ਤਕਰੀਬਨ ਚੌਦਾਂ ਸੌ ਕਨਾਲ ਦਾ ਸਾਡੇ ਕੋਲ ਜੰਗਲ ਹੀ ਹੈ ਜੀ, ਅਤੇ ਜਿਹੜੀ ਪੱਧਰੀ ਜ਼ਮੀਨ ਹੈ ਉਹ ਵੀ ਤਕਰੀਬਨ ਪੱਚੀ ਤੀਹ ਕਿੱਲੇ ਦੇ ਕਰੀਬ ਕਰੀਬ ਹੈਗੀ ਹੈ ਜੀ।
ਠੀਕ ਠੀਕ ਹੈ।
ਹਾਂਜੀ,
ਤਾਂ ਜਿ- ਅ, ਜਿੱਦਾਂ ਹੁਣ ਸਕੂਲ ਦੇ ਵਿੱਚ ਅਸੀਂ ਵੀ ਦੇਖਿਆ ਕਿ ਗਰਾਊਂਡ ਇੱਕ ਹੈਗਾ ਏ, ਪਰ ਜ- ਜਿੱਦਾਂ ਕਹਿੰਦੇ ਨੇ ਵੀ ਅ, ਸਕੂ ਜਿਉਂ-ਜਿਉਂ ਅ, ਬੱਚਿਆਂ ਦੀ ਸਟਰੈਂਥ ਵੱਧਦੀ ਗਈ ਤਾਂ ਹੈ ਨਾ ਉਸ ਹਿਸਾਬ ਨਾਲ ਗਰਾਊਂਡ ਦੀ ਵੀ ਜ- ਜ਼ਰੂਰਤ ਡਿਮਾਂਡ ਵੱਧਦੀ ਗਈ।
ਛੋਟਾ ਹੈ, ਜ਼ਰੂਰਤ ਹੈ, ਡਿਮਾਂਡ ਵੱਧਦੀ ਹੈ ਜੀ ਉਸ ਹਿਸਾਬ ਹਿਸਾਬ ਨਾਲ।
ਹਾਂਜੀ ਹਾਂਜੀ,
ਅਤੇ ਸਕੂਲ ਵੀ ਹੁਣ ਦੇਖੋ ਜੀ, ਮੰਤਰੀ ਸਾਹਿਬ ਨੇ ਬੋਲਿਆ ਪਲੱਸ ਟੂ ਤਾਈਂ, ਅਗਰ ਪਲੱਸ ਟੂ ਤਾਈਂ ਹੁੰਦਾ ਤਾਂ ਸਕੂਲ ਦੀ ਡਿਮਾਂਡ ਤਾਂ ਹੈਗੀ ਹੋਈ ਹੈ ਗਰਾਊਂਡ ਦੀ ਤਾਂ।
ਠੀਕ ਹੈ,
ਅਤੇ ਇਸ ਨੂੰ ਨਜ਼ ਮੱਦੇਨਜ਼ਰ ਦੇਖਦੇ ਹੋਏ ਤਾਂ ਹੀ ਅਸੀਂ ਜਿਹੜਾ ਇਹ ਪੰਚਾਇਤ ਵੱਲੋਂ ਮਤਾ ਪਾਸ ਕਰਕੇ ਅਸੀਂ ਜਿਹੜਾ ਇਹ ਦਾਨ ਦਿੱਤੀ ਜ਼ਮੀਨ।
ਠੀਕ ਹੈ ਜੀ। ਤੇ ਅ, ਸਕੂਲ ਦੀ ਗੱਲ ਕੀਤੀ ਜਾਵੇ ਤਾਂ ਅ, ਸਕੂਲ ਦੇ ਵਿੱਚ ਅ, ਬੱਚੇ ਕਿੰਨੇ ਕੁ ਹੈਗੇ ਆ ਜਿਹੜੇ ਗਰਾਊਂਡ ਜਿਹੜੇ ਗਰਾਊਂਡ ਨੂੰ ਜਿਹੜਾ ਇਸਤੇਮਾਲ ਕਰਨਗੇ?
ਹਾਂਜੀ,
ਤੇ ਦੂਸਰੀ ਗੱਲ ਇਹ ਹੈ, ਜੇ ਪੰਚਾਇਤ ਦੀ ਗੱਲ ਕੀਤੀ ਹੈ ਤੁਸੀਂ, ਪੰਚਾਇਤ ਨਾਲ ਤੁਹਾਡਾ ਕਿੰਨਾ ਕੁ ਸਹਿਯੋਗ ਸਹਿਯੋਗ ਬਣਿਆ ਸੀਗਾ ਕਿ ਜਿਹੜੀ ਤੁਹਾਡੀ ਜ਼ਮੀਨ ਜਿਹੜੀ ਆ ਇਸ ਟਾਈਮ ਸਕੂਲ ਨੂੰ ਦਿੱਤੀ ਗਈ ਹੈ?
ਪੰਚਾਇਤ ਦਾ ਹੀ ਸਾਰੇ ਪਿੰਡ ਦਾ ਹੀ ਪੂਰੇ ਦਾ ਸਹਿਯੋਗ ਰਿਹਾ ਜੀ, ਕਿਸੇ ਨੇ ਵੀ ਕੋਈ ਕਿਸੇ ਕਿਸਮ ਦੀ ਨਾ ਦਿੱਕਤ ਪਰੇਸ਼ਾਨੀ ਨਹੀਂ ਕੀਤੀ।
ਹਾਂਜੀ ਹਾਂਜੀ,
ਉਹ ਕਹਿੰਦੇ ਠੀਕ ਹੈ, ਬੱਚਿਆਂ ਨੂੰ ਜ਼ਰੂਰਤ ਹੈ ਤਾਂ ਜ਼ਰੂਰ ਦੇਣੀ ਚਾਹੀਦੀ ਹੈ ਜੀ।
ਬਿ- ਬਿਲਕੁਲ
ਅਤੇ ਦੋ ਸੌ ਵੀਹ ਦੇ ਆਸ-ਪਾਸ ਤਕਰੀਬਨ ਸਟਰੈਂਥ ਹੈ ਜੀ ਬੱਚਿਆਂ ਦੀ, ਅਤੇ ਪਿੰਡ ਦੇ ਬੱਚੇ ਵੀ ਤਕਰੀਬਨ ਸ਼ਾਮ ਨੂੰ ਜੀ ਸਾਰੇ ਗਰਾਊਂਡ 'ਚ ਜਾਂਦੇ ਆ ਜੀ।
ਠੀਕ ਹੈ। ਜਿੱਦਾਂ ਹੁਣ ਤੁਸੀਂ ਪਹਿਲਾਂ ਵੀ ਦੱਸਿਆ ਸੀਗਾ ਵੀ ਜਿੱਦਾਂ ਸਕੂਲ ਦੇ ਵਿੱਚ ਗਰਾਊਂਡ ਵੀ ਹੈਗੀ ਆ ਤੇ ਉਸ ਤੋਂ ਬਾਅਦ ਪਿੰਡ ਦੀ ਜਗ੍ਹਾ ਦੇ ਵਿੱਚ ਵੀ ਇੱਕ ਤੁਸੀਂ ਗਰਾਊਂਡ ਵੀ ਬਣਾਈ ਹੈ, ਉਹਦੇ ਵਾਸਤੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਹਾਂਜੀ, ਪਿੰਡ ਦੀ ਜਗ੍ਹਾ 'ਚ ਗਰਾਊਂਡ ਬਣਾਈ, ਉਹ ਵੀ ਤਕਰੀਬਨ ਤਿੰਨ ਸਾਢੇ ਤਿੰਨ ਚਾਰ ਕਿੱਲੇ 'ਚ ਹੈਗੀ ਹੈ ਜੀ।
ਹਾਂਜੀ,
ਅਤੇ ਉੱਥੇ ਬੜੇ ਬੱਚੇ ਖੇਲਣ ਆਉਂਦੇ ਅਤੇ ਸ਼ਾਮ ਨੂੰ ਮਾਹੌਲ ਬੜਾ ਵਧੀਆ ਹੁੰਦਾ ਜੀ।
ਹਾਂ ਹਾਂ,
ਅਤੇ ਇਹਨਾਂ ਨਾਲ ਕਿਆ ਹੈ, ਬੱਚੇ ਨਸ਼ਿਆਂ ਤੋਂ ਦੂਰ ਰਹਿੰਦੇ, ਮੋਬਾਈਲਾਂ ਤੋਂ ਦੂਰ ਰਹਿੰਦੇ, ਥੋੜ੍ਹੀ ਜਿਹੀ ਸਰੀਰ ਦੀ ਐਕਟੀਵਿਟੀ ਹੋ ਜਾਂਦੀ ਜੀ।
ਹਾਂਜੀ ਹਾਂਜੀ,
ਅਤੇ ਇਸ ਲਈ ਇਹ ਜਿਹੜਾ ਗਰਾਊਂਡ ਬੱਚਿਆਂ ਵਾਸਤੇ ਵੀ ਬੜਾ ਜ਼ਰੂਰੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਇਹ ਜਿਹੜਾ ਉਪਰਾਲਾ ਤੁਸੀਂ ਕੀਤਾ ਹੈ ਮੰਤਰੀ ਸਾਹਿਬ ਦੇ ਧਿਆਨ ਵਿੱਚ ਵੀ ਆ ਆ- ਆ ਗਿਆ ਹੈ, ਤੇ ਨਾਲ ਹੀ ਤੁਸੀਂ ਕਿਆ ਕਹਿਣਾ ਚਾਹੋਗੇ ਜਿਹੜੀ ਨਵੀਂ ਪੀੜ੍ਹੀ ਜਿਹੜੀ ਅ, ਮੋਬਾਈਲਾਂ ਵਿੱਚ ਫਸੀ ਰਹਿੰਦੀ ਹੈ ਜਾਂ ਫਿਰ ਜਿਹੜੀ ਵਿਹਲੇ ਹੋ ਕੇ ਅ, ਨਸ਼ਿਆਂ ਵੱਲ ਧਿਆਨ ਦੇ ਰਹੇ ਆ, ਤਾਂ ਉਹਨਾਂ ਨੂੰ ਤੁਸੀਂ ਕਿਆ ਕਹਿਣਾ ਚਾਹੋਗੇ?
ਦੇਖੋ ਜੀ, ਇਹ ਜਿਹੜਾ ਮਸਲਾ ਹੈ ਮੰਤਰੀ ਸਾਹਿਬ ਦੇ ਧਿਆਨ ਵਿੱਚ ਤਾਂ ਚਲੋ ਹੈ ਹੀ ਹੈ, ਉਹਨਾਂ ਨੇ ਸਾਨੂੰ ਐਪਰੀਸ਼ੀਏਟ ਵੀ ਕੀਤਾ ਹੈ।
ਹਾਂਜੀ ਹਾਂਜੀ,
ਅਤੇ ਜਿਹੜੀ ਨਵੀਂ ਪੀੜ੍ਹੀ ਹੈ, ਅਸੀਂ ਤਾਂ ਉਹਨਾਂ ਨੂੰ ਕਹਿਣਾ ਚਾਹੁੰਦੇ ਗਰਾਊਂਡ ਜਾਓ, ਕਸਰਤ ਕਰੋ, ਖੇਡੋ, ਜਵਾਨੀਆਂ ਮਾਣੋ, ਵਧੀਆ ਗੱਲ ਹੈ ਜੀ।
ਹਾਂਜੀ ਹਾਂਜੀ
ਅਤੇ ਜਿੰਨਾ ਨਸ਼ਿਆਂ ਤੋਂ, ਮੋਬਾਈਲਾਂ ਤੋਂ ਦੂਰ ਰਹਿਣਗੇ, ਉਨਾ ਜ਼ਿਆਦਾ ਵਧੀਆ ਹੈ ਜੀ।
ਠੀਕ ਹੈ ਜੀ। ਤੇ ਜਿਹੜਾ ਤੁਸੀਂ ਅੱਜ, ਅ, ਪਿੰਡ ਅ, ਸਕੂਲ ਨੂੰ ਜਿਹੜੀ ਜਗ੍ਹਾ ਦਿੱਤੀ ਹੈ, ਤਾਂ ਇਹ ਇਹਦਾ ਕਿਆ ਪ੍ਰੋਸੀਜਰ ਰਹੇਗਾ ਅਗਲਾ, ਵੀ ਜਿਹੜੀ ਜ- ਰਜਿਸਟਰੀ ਉਹਨਾਂ ਦੇ ਨਾਮ ਹੋਗੀ, ਕਿਆ ਹੋਏਗਾ?
ਹਾਂਜੀ, ਇਹ ਕੁਛ ਨਹੀਂ ਜੀ, ਇਸ ਤੋਂ ਬਾਅਦ ਆਪਾਂ ਇੰਤਕਾਲ ਕਰਾਵਾਂਗੇ ਜੀ ਇਹਨਾਂ ਦੇ ਨਾਮ 'ਤੇ।
ਅੱਛਾ ਜੀ,
ਰਜਿਸਟਰੀ ਪੰਚਾਇਤ ਦੀ ਜ਼ਮੀਨ ਹੈ, ਅਸੀਂ ਇੰਤਕਾਲ ਕਰਾ ਕੇ ਸਕੂਲ ਦੇ ਨਾਮ 'ਤੇ ਇਹਨੂੰ ਕਰਾ ਦੇਵਾਂਗੇ ਜੀ।
ਠੀਕ ਹੈ,
ਪੂਰਾ ਜੋ ਜੋ ਵੀ ਲੀਗਲ ਪ੍ਰੋਸੈਸ ਹੈਗਾ ਜੀ, ਉਸ ਹਿਸਾਬ ਨਾਲ ਅਸੀਂ ਚੱਲੇ ਹਾਂ।
ਠੀਕ ਹੈ, ਠੀਕ ਹੈ, ਠੀਕ।
ਠੀਕ ਹੈ ਜੀ।
ਬਿਲਕੁਲ ਜੀ, ਇਹ ਸਾਨੂੰ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਜਿਹੜੀ ਹੈ ਇਹਨਾਂ ਅ, ਪੰਚਾਇਤ ਦੇ ਨਾਲ ਗੱਲਬਾਤ ਕਰਕੇ ਜਿਹੜੀ ਹੈ ਤਿੰਨ ਏਕੜ ਦੇ ਕਰੀਬ ਜਿਹੜੀ ਹੈ ਇਹਨਾਂ ਨੂੰ ਇਹਨਾਂ ਨੇ ਅ, ਪ- ਪੰਚਾਇਤ ਨਾਲ ਗੱਲ ਕਰਕੇ ਸਕੂਲ ਨੂੰ ਜਿਹੜਾ ਜਗ੍ਹਾ ਦਿੱਤੀ ਹੈ, ਪੂਰਾ ਲੀਗਲ ਤਰੀਕੇ ਦੇ ਨਾਲ ਜਿਹੜੀ ਹੈ ਜਗ੍ਹਾ ਸਕੂਲ ਦੇ ਹਵਾਲੇ ਕਰ ਦਿੱਤੀ ਜਾਵੇਗੀ। ਸਾਡੇ ਨਾਲ ਸਕੂਲ ਦੇ ਪ੍ਰਿੰਸੀਪਲ ਵੀ ਅ, ਖੜੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਰ, ਅ, ਕਿਆ ਨਾਮ ਤੁਹਾਡਾ?
ਹਾਂਜੀ, ਮੈਂ ਰਜੇਸ਼ ਸਿੰਘ ਰਾਣਾ।
ਹਾਂਜੀ ਅ, ਰਾਣਾ ਜੀ, ਦੱਸਿਓ ਜਿਹੜਾ ਇਹ ਪੰਚਾਇਤ ਦੇ ਵੱਲੋਂ ਜਿਹੜੀ ਤਿੰਨ ਏਕੜ ਜਿਹੜੀ ਜ਼ਮੀਨ ਦਿੱਤੀ ਗਈ ਹੈ ਸਕੂਲ ਨੂੰ, ਕਿੰਨੀ ਕੁ ਪਹਿਲਾਂ ਪ੍ਰੋਬਲਮ ਪ੍ਰੋਬਲਮ ਸੀਗੀ ਸਕੂਲ ਦੇ ਵਿੱਚ? ਹਾਲਾਂਕਿ ਜ- ਦੇਖਿਆ ਗਿਆ ਕਿ ਜਿਹੜਾ ਸਕੂਲ ਦੇ ਵਿੱਚ ਗਰਾਊਂਡ ਵੀ ਹੈਗੀ ਆ, ਵੀ ਕਿਆ ਜਿਹੜੀ ਜਿੰਨੀ ਗਰਾਊਂਡ ਸਕੂਲ ਦੇ ਵਿੱਚ ਇਸ ਟਾਈਮ ਹੈਗੀ ਹੈ ਸਫੀਸ਼ੀਐਂਟ ਨਹੀਂ ਸੀ? ਨਹੀਂ ਸੀ।
ਇਸ ਤਰ੍ਹਾਂ ਹੈ ਕਿ ਸਾਡੇ ਸਕੂਲ 'ਚ ਜਿਹੜਾ ਹੈਗਾ ਨਾ ਸਪੋਰਟਸ ਦਾ ਵਿੰਗ ਜਿਹੜਾ ਹੈ ਸ਼ਾਮ ਨੂੰ ਲਗਾਤਾਰ ਚੱਲਦਾ ਅਤੇ ਸੌ ਡੇਢ ਸੌ ਬੱਚਾ ਜਿਹੜਾ ਸ਼ਾਮ ਨੂੰ ਵੀ ਆਉਂਦਾ ਇਹਦੇ ਵਿੱਚ। ਤਾਂ ਜਿਹੜਾ ਇਹ ਗਰਾਊਂਡ ਹੈ ਬੱਚਿਆਂ ਲਈ ਨਾ ਐਕਟੀਵਿਟੀ ਸਪੋਰਟਸ ਦੀਆਂ ਅਲੱਗ-ਅਲੱਗ ਕਰਨ ਲਈ ਘੱਟ ਪੈ ਜਾਂਦਾ ਸੀਗਾ। ਜਦ ਇਹ ਧਿਆਨ ਹਿੱਤ ਵਿੱਚ ਲਿਆਇਆ ਗਿਆ ਸਰਪੰਚ ਸਾਹਿਬ ਦੇ, ਤਾਂ ਜਿਹੜਾ ਹੈ ਪੰਚਾਇਤ ਦਾ ਪੂਰਾ ਸਹਿਯੋਗ ਮਿਲਿਆ ਅਤੇ ਗੋਪਾਲ ਸ਼ਰਮਾ ਜੀ ਨੇ ਜਿਹੜਾ ਹੈਗਾ ਪਿੰਡ ਵੱਲੋਂ ਇੱਕ ਮਤਾ ਪਾ ਕੇ ਜਿਹੜੀ ਹੈ ਸਾਨੂੰ ਤਿੰਨ ਏਕੜ ਜ਼ਮੀਨ ਦਿੱਤੀ ਗਈ, ਜਿਹੜੀ ਕਿ ਵਧੀਆ ਹੈ ਕਿ ਡਿਵੈਲਪ ਕੀਤੀ ਜਾਏਗੀ ਅਲੱਗ-ਅਲੱਗ ਐਕਟੀਵਿਟੀਜ਼ ਵਾਸਤੇ।
ਠੀਕ ਹੈ ਜੀ। ਸਕੂਲ ਦੀ ਗੱਲ ਕੀਤੀ ਜਾਵੇ ਤਾਂ ਸਕੂਲ ਦੇ ਵਿੱਚ ਤਕਰੀਬਨ ਕਿੰਨੇ ਕੁ ਬੱਚਿਆਂ ਦੀ ਸਟਰੈਂਥ ਹੈ ਜਿਹੜੇ ਇਸ ਟਾਈਮ ਜਿਹੜੇ ਗਰਾਊਂਡ ਦੇ ਵੀ ਇਸਤੇਮਾਲ ਕਰਨਗੇ?
ਮੈਂ ਜਿੱਦਾਂ ਤੁਹਾਨੂੰ ਪਹਿਲਾਂ ਹੀ ਦੱਸਿਆ, ਹ ਰੋਜ਼ ਸ਼ਾਮ ਨੂੰ ਸੌ ਜਾਂ ਡੇਢ ਸੌ ਬੱਚਾ ਜਿਹੜਾ ਹੈਗਾ ਹੁੰਦਾ ਹੈ ਗਰਾਊਂਡ ਵਿੱਚ ਸਾਡੇ ਹਰ ਵੇਲੇ, ਅਤੇ ਉਹ ਇਸਤੇਮਾਲ ਕਰਨਗੇ।
ਠੀਕ ਹੈ ਜੀ।
ਵੱਧ ਵੀ ਕਰ ਲੈਂਦੇ ਆ, ਪਿੰਡ ਦੇ ਨਾਲ ਦੇ ਹੋਰ ਨਿਆਣੇ ਵੀ ਆ ਜਾਂਦੇ, ਉਹ ਵੀ ਮਨਾ ਨਹੀਂ ਹੁੰਦਾ ਉਹਨਾਂ ਨੂੰ। ਜਿਹੜੇ ਸਾਡੇ ਸਪੋਰਟਸ ਦੇ ਟੀਚਰ ਹੈ ਉਹ ਉਹਨਾਂ ਨੂੰ ਵੀ ਗਾਈਡ ਕਰਦੇ ਆ ਨਾਲ।
ਤੇ ਅ, ਜਿਹੜੀ ਹੁਣ ਇਸ, ਅ, ਪਿੰਡ ਦੇ ਵੱਲੋਂ ਜਿਹੜੀ ਜਗ੍ਹਾ ਦਿੱਤੀ ਗਈ ਹੈ, ਇਸ ਤੋਂ ਤੁਹਾਡਾ ਵੀ ਅਗਲਾ ਕਿਆ ਟਾਰਗੇਟ ਰਹੇਗਾ ਤੇ ਕਿਸ ਹਿਸਾਬ ਨਾਲ ਤੁਸੀਂ ਉਸ ਡ- ਅ, ਜਿਹੜੀ ਇਹ ਜ਼ਮੀਨ ਲਈ ਹੈ ਉਹਨੂੰ ਡਿਵੈਲਪ ਕਰੋਗੇ ਜੀ?
ਇਸ ਤਰ੍ਹਾਂ ਹੁੰਦਾ ਕਿ ਸਮੇਂ-ਸਮੇਂ 'ਤੇ ਜਿਹੜਾ ਹੈਗਾ ਨਾ ਵਿਭਾਗ ਸਾਡੇ ਤੋਂ ਪੁੱਛਦਾ ਕਿ ਕੋਈ ਚੀਜ਼ ਡਿਵੈਲਪ ਕਰਨ ਲਈ ਸਪੋਰਟਸ ਦੀ ਤੁਹਾਡੇ ਕੋਲ ਜਗ੍ਹਾ ਹੈਗੀ ਆ। ਪਹਿਲਾਂ ਇਸ ਤਰ੍ਹਾਂ ਸੀਗਾ ਕਿ ਜਿੱਦਾਂ ਹੁਣ ਮੰਨ ਲਓ ਕਿ ਸਾਨੂੰ ਅਸੀਂ ਗ੍ਰਾਂਟ ਨਹੀਂ ਲੈ ਸਕਦੇ ਸੀ ਬਾਸਕਟਬਾਲ ਗਰਾਊਂਡ ਨੂੰ ਡਿਵੈਲਪ ਕਰਨ ਲਈ ਜਾਂ ਵੱਡਾ ਹਾਲ ਬਣਾਉਣ ਲਈ ਜਿੱਥੇ ਅਸੀਂ ਕਿ ਪਹਿਲਵਾਨੀ ਦੇ ਵਾਲੇ ਰੈਸਲਿੰਗ ਦੇ ਕਰਵਾਉਣੇ ਹੋਣ ਕੰਮ, ਤਾਂ ਹੁਣ ਅਸੀਂ ਦੱਸ ਸਕਦੇ ਕਿ ਜਿਹੜੀ ਸਾਡੇ ਕੋਲ ਜ਼ਮੀਨ ਉਪਲਬਧ ਹੈ, ਤਾਂ ਜਦ ਜ਼ਮੀਨ ਉਪਲਬਧ ਦੱਸਾਂਗੇ ਤਾਂ ਹੀ ਸਾਨੂੰ ਜਿਹੜੀ ਹੈ ਗ੍ਰਾਂਟ ਪ੍ਰਾਪਤ ਹੋਣੀ।
ਠੀਕ ਹੈ ਜੀ। ਤੇ ਪਿੰਡ ਦਾ ਉਪਰਾਲਾ ਤੁਹਾਨੂੰ ਕਿੱਦਾਂ ਦਾ ਲੱਗਿਆ ਜੀ?
ਦੇਖੋ, ਪਿੰਡ ਦਾ ਸਹਿਯੋਗ ਬਹੁਤ ਹੈ, ਕਿਉਂਕਿ ਮੈਂ ਤਾਂ ਪਹਿਲੇ ਦਿਨ ਤੋਂ ਕਹਿੰਦਾ ਇਸ ਸਕੂ ਬੱਚਿਆਂ ਦਾ ਜਿਹੜਾ ਸਕੂਲ ਹੈ ਪਿੰਡ ਦਾ ਸਕੂਲ ਹੈ, ਅਤੇ ਬਤੌਰ ਇੱਕ ਜਿਹੜੀ ਮੇਰੀ ਕਰਮਚਾਰੀ ਇੱਥੇ ਡਿਊਟੀ ਲੱਗਦੀ ਹੈ ਅਤੇ ਇੱਥੇ ਦੇ ਬੱਚਿਆਂ ਦੇ ਇੱਥੇ ਇਲਾਕੇ ਦੀ ਭਲਾ ਕਰਨਾ ਹੈ, ਅਤੇ ਇਹਨਾਂ ਦਾ ਜਿਹੜਾ ਸਹਿਯੋਗ ਹੈ ਬਹੁਤ ਹੈ, ਤਾਂ ਹੀ ਅਸੀਂ ਅੱਗੇ ਕੰਮ ਕਰ ਸਕਦੇ ਜੇ ਇਹਨਾਂ ਦਾ ਸਹਿਯੋਗ ਹੈ।
ਜਿੱਦਾਂ ਹੁਣ ਤੁਹਾਡੇ ਸਕੂਲ ਦੇ ਵਿੱਚ ਇੱਕ ਆ ਛੋਟਾ ਗਰਾਊਂਡ ਹੋ ਗਿਆ, ਵੱਡਾ ਗਰਾਊਂਡ, ਤੇ ਇਸ ਤੋਂ ਬਾਅਦ ਇੱਕ ਗਰਾਊਂਡ ਹੋਰ ਹੈਗਾ ਅ, ਪਿੰਡ ਦੇ ਵਿੱਚ ਹੀ, ਤਾਂ ਨਵੀਂ ਪੀੜ੍ਹੀ ਨੂੰ ਤੁਸੀਂ ਕਿਆ ਮੈਸੇਜ ਦੇਣਾ ਚਾਹੋਗੇ ਆਪਣੇ ਮਾਧਿਅਮ ਰਾਹੀਂ ਤੁਸੀਂ ਕੀ ਵੀ ਜਿਹੜੇ ਇਹ ਬੱਚੇ ਜਿਹੜੇ ਆ ਲ- ਲ- ਘਰਾਂ ਦੇ ਵਿੱਚ ਬੈਠ ਕੇ ਮੋਬਾਈਲਾਂ 'ਤੇ ਟਾਈਮ ਪਾਸ ਕਰ ਰਹੇ ਆ ਜਾਂ ਫਿਰ ਨਸ਼ਿਆਂ ਵੱਲ ਜਾ ਰਹੇ ਆ, ਉਹਨਾਂ ਨੂੰ ਤੁਸੀਂ ਕਿਆ ਕਿਸ ਹਿਸਾਬ ਨਾਲ ਮੋਟੀਵੇਟ ਕਰੋਗੇ ਕਿ ਅ, ਖੇਡਾਂ ਵੱਲ ਹੋਣ।
ਦੇਖੋ, ਜਿਹੜਾ ਹੈ ਨਾ ਪੜ੍ਹਾਈ ਦੇ ਨਾਲ ਨਾਲ ਜਿਹੜਾ ਹੈ ਨਾ ਸਪੋਰਟਸ ਕਰਨਾ ਬਹੁਤ ਜ਼ਰੂਰੀ ਹੈ, ਚਾਹੇ ਤੁਸੀਂ ਕਿਸੇ ਗੇਮ 'ਚ ਭਾਗ ਲੈਣਾ ਅੱਗੇ ਜਾਂ ਨਹੀਂ ਲੈਣਾ, ਪਰ ਜਿਹੜੀ ਹੈਗੀ ਸਰੀਰਕ ਕਸਰਤ ਜਿਹੜੀ ਹੈਗੇ ਆ, ਇੱਕ ਸਵਸਥ ਮਨ ਜਿਹੜਾ ਹੈਗਾ ਨਾ, ਜਿਹੜਾ ਕਹਿੰਦੇ ਤੰਦਰੁਸਤ ਦਿਮਾਗ, ਉਹ ਪ੍ਰਵਾਨ ਕਰਦੀ ਆ। ਅਤੇ ਜਿਹੜਾ ਅੱਜ ਦਾ ਦੌਰ, ਜਦੋਂ ਤੁਸੀਂ ਗੱਲ ਕੀਤੀ ਹੈ, ਬੱਚੇ ਅੱਜ ਕੱਲ੍ਹ ਮੋਬਾਈਲ ਜਾਂ ਗੈਜਟਸ ਦੇ ਵਿੱਚ ਹੀ ਰੁੱਝੇ ਵੇ, ਉਹਦੇ 'ਚ ਹੀ ਗੇਮਾਂ ਖੇਡੀ ਜਾਂਦੇ, ਉਹਦੇ ਨਾਲ ਕਿਆ ਇੱਕ ਮਾਨਸਿਕ ਕਮਜ਼ੋਰੀ ਆ ਰਹੀ ਹੈ ਅਤੇ ਜਿਹੜਾ ਹੈਗਾ ਇੱਕ ਗ੍ਰਾਫ ਜਿਹੜਾ ਡਿਕਲਾਈਨ ਵੱਲ ਨੂੰ ਜਾ ਰਿਹਾ, ਜਿੱਥੇ ਬਿਮਾਰੀਆਂ ਲੱਗੀ ਜਾਂਦੀਆਂ ਬੱਚਿਆਂ ਨੂੰ ਛੋਟੇ ਹੁੰਦੇ, ਤਾਂ ਉਹਨਾਂ ਦੀ ਜਿਹੜੀ ਪ੍ਰੋਪਰ ਡਿਵੈਲਪਮੈਂਟ ਨਹੀਂ ਹੋ ਰਹੀ। ਕਿਉਂਕਿ ਜਦ ਇੱਕ ਬੰਦਾ ਖੇਡ ਦੇ ਮੈਦਾਨ 'ਚ ਆਉਂਦਾ, ਜੂਝਦਾ ਹੈ, ਉਹਨੂੰ ਹਾਰ ਜਿੱਤ ਦਾ ਵੀ ਪਤਾ ਚੱਲਦਾ ਹੈ, ਤਾਂ ਉਹ ਜਿਹੜੀ ਮਾਨਸਿਕਤਾ ਜਿਹੜੀ ਉਹ ਡਿਵੈਲਪ ਹੁੰਦੀ ਹੈ।
ਠੀਕ ਹੈ ਜੀ, ਹਾਂ, ਬਿਲਕੁਲ ਜੀ। ਇਹ ਸਨ ਸਕੂਲ ਦੇ ਪ੍ਰਿੰਸੀਪਲ ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਅ, ਪਿੰਡ ਦੇ ਵੱਲੋਂ ਜਿਹੜਾ ਇਹਨਾਂ ਇਹਨਾਂ ਨੂੰ ਜਿਹੜਾ ਸਕ- ਸਕੂਲ ਨੂੰ ਜਿਹੜਾ ਸਹਿਯੋਗ ਦਿੱਤਾ ਗਿਆ, ਉਹਨਾਂ ਉਹਨਾਂ ਨੇ ਬੜੀ ਸ਼ਲਾਘਾ ਕੀਤੀ ਹੈ ਕਿ ਜਿਹੜਾ ਅ, ਸਕੂਲ ਦੇ ਵਿੱਚ ਬੇਸ਼ੱਕ ਗਰਾਊਂਡ ਬਿਲਕੁਲ ਅ, ਅ, ਪਹਿਲਾਂ ਹੀ ਮ- ਹੈਗਾ ਹੈ ਇਹਨਾਂ ਕੋਲ, ਪਰ ਉਹ ਉਹ ਬੱਚਿਆਂ ਦੀ ਸਟਰੈਂਥ ਦੇ ਹਿਸਾਬ ਨਾਲ ਜਿਹੜਾ ਸਫੀਸ਼ੀਐਂਟ ਨਹੀਂ ਸੀਗਾ। ਅਸੀਂ ਇਸ ਵਕਤ ਅ, ਮਾਣਕਪੁਰ ਦੇ ਅ, ਨੰਗਲ ਦੇ ਨਾਲ ਲੱਗਦੇ ਪਿੰਡ ਮਾਣਕਪੁਰ ਦੇ ਸਕੂਲ ਵਿੱਚ ਖੜ੍ਹੇ ਹਾਂ। ਇੱਥੇ ਆਉਣ ਦਾ ਕਾਰਨ ਇਹੀ ਹੈ ਕਿ ਜਿਹੜੇ ਪਿਛਲੀ ਦਿਨੀ ਪੰਚਾਇਤ ਵੱਲੋਂ ਅ, ਇਸ ਸਕੂਲ ਨੂੰ ਜਿਹੜੀ ਹੈ ਗਰਾਊਂਡ ਦਿੱਤ ਗਰਾਊਂਡ ਵਾਸਤੇ ਜਿਹੜੀ ਹੈ ਤਿੰਨ ਏਕੜ ਦੇ ਕਰੀਬ ਜਿਹੜੀ ਹੈ ਜਗ੍ਹਾ ਦਿੱਤੀ ਗਈ ਹੈ। ਸਕੂਲ ਨੂੰ ਅ, ਇਸ ਗਰਾਊਂਡ ਦੀ ਜਿਹੜੀ ਹੈ ਕਾਫੀ ਦਿੱਕਤ ਪਰੇਸ਼ਾਨੀ ਹੋਇਆ ਕਰਦੀ ਸੀ ਕਿ ਤਾਂ ਉਸੇ ਚੀਜ਼ ਨੂੰ ਦੇਖਦਿਆਂ ਹੋਇਆ ਪੰਚਾਇਤ ਨੇ ਇੱਕ ਮਤਾ ਪਾਸ ਕਰਕੇ ਜਿਹੜੀ ਹੈ ਤਿੰਨ ਏਕੜ ਜ਼ਮੀਨ ਜਿਹੜੀ ਹੈ ਇਸ ਸਕੂਲ ਨੂੰ ਦਿੱਤੀ ਹੈ, ਤਾਂ ਜੋ ਜਿਹੜੇ ਇਹ ਬੱਚੇ ਜਿਹੜੇ ਅ, ਨਸ਼ਿਆਂ ਵੱਲ ਜਾ ਰਹੇ ਆ ਜਾਂ ਫਿਰ ਜੋ ਮੋਬਾਈਲਾਂ ਦੇ ਉੱਪਰ ਲੱਗੇ ਰਹਿੰਦੇ ਆ, ਉਹਨਾਂ ਨੂੰ ਜਿਹੜਾ ਹੈ ਉਹਨਾਂ ਉਸ ਜਗ੍ਹਾ ਤੋਂ ਧਿਆਨ ਹਟਾ ਕੇ ਉਹਨਾਂ ਨੂੰ ਗਰਾਊਂਡ ਦੇ ਵੱਲ ਲਗਾਇਆ ਜਾਵੇ। ਉਸ ਚੀਜ਼ ਨੂੰ ਦੇਖਦਿਆਂ ਹੋਇਆਂ ਪੰਚਾਇਤ ਦੇ ਵੱਲੋਂ ਜਿਹੜਾ ਤਿੰਨ ਏਕੜ ਦੇ ਕਰੀਬ ਜਿਹੜੇ ਹੈ ਇਸ ਸਕੂਲ ਨੂੰ ਜਿਹੜੀ ਹੈ ਅ, ਜ- ਜਗ੍ਹਾ ਜਿਹੜੀ ਹੈ ਦਾਨ ਕੀਤੀ ਹੈ। ਤਾਂ ਇਹ ਇਹ ਜਗ੍ਹਾ ਇਸ ਹਿਸਾਬ ਨਾਲ ਜਿਹੜੀ ਦਾਨ ਕੀਤੀ ਹੈ ਕਿ ਜਿਹੜੇ ਸਕੂਲ ਦੇ ਨਾਲ ਹੀ ਜਿਹੜੀ ਹੈ ਰਜਿਸਟਰੀ ਉਹਨਾਂ ਵੱਲੋਂ ਕਰਵਾ ਦਿੱਤੀ ਜਾਵੇਗੀ। ਤਾਂ ਸਾਡੇ ਨਾਲ ਇਸ ਵਧੇਰੇ ਜਾਣਕਾਰੀ ਲਈ ਸਾਡੇ ਨਾਲ ਅ, ਪਿੰਡ ਦੇ ਸਰਪੰਚ ਤੇ ਸਕੂਲ ਦੇ ਅ, ਪ੍ਰਿੰਸੀਪਲ ਵੀ ਖੜੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ।
ਮੇਰਾ ਨਾਮ ਗੋਪਾਲ ਸ਼ਰਮਾ ਜੀ, ਮੈਂ ਪਿੰਡ ਮਾਣਕਪੁਰ ਤੋਂ ਸਰਪੰਚ ਹਾਂ। ਅਤੇ ਸਕੂਲ ਦੇ ਵਿੱਚ ਜੀ ਗਰਾਊਂਡ ਦੀ ਜ਼ਰੂਰਤ ਤਾਂ ਹੈ ਹੀ ਸੀ, ਕਿਉਂਕਿ ਗਰਾਊਂਡ ਬੜਾ ਛੋਟਾ ਸੀਗਾ। ਅਤੇ ਚਲੋ ਟੀਚਰਾਂ ਨਾਲ ਵੀ ਗੱਲਬਾਤ ਹੋ ਕੇ ਜੀ ਅਸੀਂ ਸਕੂਲ ਨੂੰ ਗਰਾਊਂਡ ਵਾਸਤੇ ਤਿੰਨ ਕਿੱਲੇ ਜ਼ਮੀਨ ਜਿਹੜੀ ਹੈ ਅਸੀਂ ਦਿੱਤੀ ਹੈ। ਅਗਰ ਜ਼ਰੂਰਤ ਪਈ ਤਾਂ ਆਪਾਂ ਥੋੜ੍ਹੀ ਹੋਰ ਵੀ ਦੇ ਸਕਦੇ ਹਾਂ, ਕੋਈ ਦਿੱਕਤ ਪਰੇਸ਼ਾਨੀ ਨਹੀਂ। ਸਾਡੇ ਕੋਲ ਜ਼ਮੀਨ ਦੀ ਕੋਈ ਦਿੱਕਤ ਨਹੀਂ ਹੈ, ਜ਼ਮੀਨ ਬਹੁਤ ਹੈ ਆਪਣੇ ਕੋਲ।
ਠੀਕ ਠੀਕ ਹੈ। ਕਿੰਨੀ ਕੁ ਹੋ ਸਕਾ ਤੁਹਾਡੇ ਕੋਲ ਜ਼ਮੀਨ ਹੈ ਪੰਚਾਇਤ ਕੋਲ ਇਸ ਟਾਈਮ?
ਹਾਂਜੀ, ਪੰਚਾਇਤ ਕੋਲ ਤਕਰੀਬਨ ਚੌਦਾਂ ਸੌ ਕਨਾਲ ਦਾ ਸਾਡੇ ਕੋਲ ਜੰਗਲ ਹੀ ਹੈ ਜੀ, ਅਤੇ ਜਿਹੜੀ ਪੱਧਰੀ ਜ਼ਮੀਨ ਹੈ ਉਹ ਵੀ ਤਕਰੀਬਨ ਪੱਚੀ ਤੀਹ ਕਿੱਲੇ ਦੇ ਕਰੀਬ ਕਰੀਬ ਹੈਗੀ ਹੈ ਜੀ।
ਠੀਕ ਠੀਕ ਹੈ।
ਹਾਂਜੀ।
ਤਾਂ ਜੀ।